ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਤੁਸੀਂ ਕਦੇ ਸੋਚਿਆ ਕਿ ਰੱਬ ਜਿਹੜਾ ਹੈ ਉਹ ਆਪਣੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਦਦ ਕਰਦਾ ਹੈ? ਆਪਾਂ ਨੂੰ ਪਤਾ ਵੀ ਨਹੀਂ ਹੁੰਦਾ, ਆਪਣਾ ਕੰਮ ਬਣ ਜਾਂਦਾ। ਇਹਨੂੰ ਆਪਾਂ ਅੱਜ ਇੱਕ ਛੋਟੀ ਜਿਹੀ ਕਹਾਣੀ ਰਾਹੀਂ ਸਮਝਾਂਗੇ। ਇਹ ਕਹਾਣੀ ਹੈ ਇੱਕ ਪੁਰਾਣੇ ਪਿੰਡ ਦੀ। ਉਸ ਪਿੰਡ ਦੇ ਵਿੱਚ ਇੱਕ ਅਮੀਰ ਰਾਜਾ ਰਹਿੰਦਾ ਸੀਗਾ। ਉਹ ਰਾਜੇ ਦੇ ਪਿੰਡ ਵਿੱਚ ਇੱਕ ਮੰਦਿਰ ਵੀ ਸੀ। ਰਾਜਾ ਉਸ ਮੰਦਿਰ ਦੇ ਵਿੱਚ ਰੋਜ਼ ਜਾਂਦਾ ਤੇ ਰੱਬ ਕੋਲ ਅਰਦਾਸ ਕਰਦਾ, ਮੱਥਾ ਟੇਕਦਾ। ਪਰ ਉਸ ਮੰਦਿਰ ਦੇ ਕਿਨਾਰੇ ਦੋ ਭਿਖਾਰੀ ਬੈਠੇ ਹੁੰਦੇ ਸੀ, ਮੰਗਤੇ ਬੈਠੇ ਹੁੰਦੇ ਸੀ। ਉਹਨਾਂ ਚੋਂ ਇੱਕ ਮੰਗਤਾ ਤਾਂ ਰਾਜੇ ਨੂੰ ਦੇਖ ਕੇ ਕਹਿੰਦਾ ਸੀ ਕਿ ਹੇ ਰੱਬਾ, ਤੂੰ ਰਾਜੇ ਨੂੰ ਇੰਨਾ ਕੁਝ ਦੇ ਰੱਖਿਆ, ਥੋੜ੍ਹਾ ਜਿਹਾ ਮੈਨੂੰ ਵੀ ਦੇ ਦੇ। ਅਤੇ ਜਿਹੜਾ ਦੂਜੀ ਸਾਈਡ ਵਾਲਾ ਭਿਖਾਰੀ ਹੁੰਦਾ, ਉਹ ਰਾਜੇ ਨੂੰ ਕਹਿੰਦਾ ਕਿ ਰਾਜਾ ਜੀ, ਤੁਹਾਨੂੰ ਰੱਬ ਨੇ ਬਹੁਤ ਕੁਝ ਦੇ ਰੱਖਿਆ, ਤੁਸੀਂ ਉਹਦੇ ਵਿੱਚੋਂ ਥੋੜ੍ਹਾ ਜਿਹਾ ਮੈਨੂੰ ਹੀ ਦੇ ਦਿਓ। ਤੇ ਜਦੋਂ ਵੀ ਰਾਜਾ ਉੱਥੇ ਮੱਥਾ ਟੇਕਣ ਜਾਂਦਾ, ਉਹ ਮੰਦਿਰ ਦੇ ਬਾਹਰ ਬੈਠੇ ਮੰਗਤੇ ਇਹੀ ਕਹਿੰਦੇ। 5-7 ਦਿਨ ਰਾਜੇ ਨੇ ਦੇਖਿਆ। ਫਿਰ ਰਾਜਾ ਮਹਿਲ ਦੇ ਵਿੱਚ ਆ ਕੇ ਵੀ ਸੋਚਣ ਲੱਗਿਆ ਵੀ ਉਹ ਭਿਖਾਰੀ ਦੋਨੇ ਵਰਡਿੰਗ ਮੰਗਦੇ ਤਾਂ ਹੈਗੇ ਆ, ਪਰ ਇੱਕ ਰੱਬ ਤੋਂ ਮੰਗਦਾ, ਇੱਕ ਮੈਥੋਂ ਮੰਗਦਾ, ਤੇ ਹੁਣ ਮੈਂ ਕੀ ਕਰਾਂ? ਇੱਕ ਮੈਂ ਸੋਚਿਆ, ਇੱਕ ਬੰਦੇ ਦਾ ਤਾਂ ਜਿਹੜਾ ਭਿਖਾਰੀ ਦਾ ਭਰੋਸਾ ਉਹ ਤਾਂ ਰੱਬ ਤੇ ਹੈ ਅਤੇ ਇੱਕ ਦਾ ਮੇਰੇ ਤੇ ਹੈ। ਅਤੇ ਰਾਜਾ ਉਹਦੇ ਮੰਤਰੀ ਨੂੰ ਬੁਲਾ ਕੇ ਕਹਿੰਦਾ ਕਿ ਮੈਂ ਤਾਂ ਕੱਲ੍ਹ ਕਿਸੇ ਕੰਮ ਤੋਂ ਲੈ ਕੇ ਬਾਹਰ ਜਾਣਾ ਹੈ, ਪਰ ਜਿਹੜਾ ਭਿਖਾਰੀ ਮੈਥੋਂ ਮੰਗਦਾ ਨਾ, ਤੂੰ ਉਹਦੀ ਮਦਦ ਕਰ ਦੇ। ਤੂੰ ਐਂ ਕਰੀਂ, ਕੱਲ੍ਹ ਨੂੰ ਇੱਕ ਕਟੋਰੇ ਦੇ ਵਿੱਚ ਖੀਰ ਪਾ ਕੇ ਲੈ ਜੀਂ, ਪਰ ਉਹਦੇ ਵਿੱਚ 2-3 ਸੋਨੇ ਦੇ ਸਿੱਕੇ ਵੀ ਪਾ ਦੀਂ, ਉੱਤੋਂ ਖੀਰ ਪਾ ਦੀਂ। ਨਾਲੇ ਤਾਂ ਉਹ ਖੀਰ ਖਾ ਲੂਗਾ, ਐਂਡ ਤੇ ਉਹਨੂੰ ਸੋਨੇ ਦੇ ਸਿੱਕੇ ਵੀ ਮਿਲ ਜਾਣਗੇ। ਇਹ ਆਈਡੀਆ ਸੁਣ ਕੇ ਮੰਤਰੀ ਕਹਿੰਦਾ ਕਿ ਹਾਂ ਰਾਜਾ ਜੀ, ਤੁਹਾਡੀ ਇਹ ਜਿਹੜੀ ਸਲਾਹ ਮੈਨੂੰ ਵੀ ਵਧੀਆ ਲੱਗੀ, ਆਪਾਂ ਉਹਦੀ ਮਦਦ ਵੀ ਕਰ ਦਾਂਗੇ ਤੇ ਉਹਦਾ ਪੇਟ ਵੀ ਭਰ ਜੂਗਾ ਅਤੇ ਉਹਨੂੰ ਫਿਰ ਉੱਥੇ ਭੀਖ ਵੀ ਨਹੀਂ ਮੰਗਣੀ ਪੈਣੀ, ਆਪਦਾ ਕੰਮਕਾਰ ਵਧੀਆ ਚਲਾ ਲੂਗਾ। ਰਾਜਾ ਦੀ ਗੱਲ ਨਾਲ ਮੰਤਰੀ ਵੀ ਸਹਿਮਤ ਹੋ ਗਿਆ ਅਤੇ ਦੂਜੇ ਦਿਨ ਜਿਹੜਾ ਰਾਜਾ ਸੀ ਉਹ ਤਾਂ ਪਿੰਡ ਤੋਂ ਬਾਹਰ ਕਿਸੇ ਕੰਮ ਲਈ ਚਲਾ ਗਿਆ। ਫਿਰ ਮੰਤਰੀ ਨੇ ਜਿਵੇਂ ਰਾਜੇ ਨੇ ਕਿਹਾ ਸੀ ਉਵੇਂ ਹੀ ਕੀਤਾ। ਕਟੋਰੇ ਦੇ ਵਿੱਚ 2-3 ਸਿੱਕੇ ਪਾ ਕੇ, ਉੱਤੋਂ ਖੀਰ ਪਾ ਕੇ ਉਹਨੇ ਉਹ ਕੀ ਕੀਤਾ, ਉਹਨੂੰ ਮੰਗਤੇ ਨੂੰ ਦੇ ਆਂਦੀ। ਤੇ ਜਦੋਂ ਮੰਗਤਾ ਖੀਰ ਖਾ ਰਿਹਾ ਸੀਗਾ, ਤੇ ਜਦੋਂ ਖੀਰ ਖਾ ਰਿਹਾ ਸੀ, ਸਾਹਮਣੇ ਵਾਲੇ ਮੰਗਤੇ ਨੂੰ ਪੁੱਛਣ ਲੱਗਿਆ ਵੀ ਰਾਜੇ ਨੇ ਮੇਰੇ ਵਾਸਤੇ ਖੀਰ ਭਿਜਵਾਈ ਹੈ, ਕੀ ਤੂੰ ਖਾਏਂਗਾ? ਕਿਉਂਕਿ ਮੈਂ ਰਾਜੇ ਤੋਂ ਮੰਗਦਾ ਹੁੰਦਾ ਸੀ। ਤੇ ਉਹਨੇ ਕੁਛ ਖੀਰ ਖਾਧੀ, ਥੋੜ੍ਹੀ ਜਿਹੀ, ਤੀਜਾ ਹਿੱਸਾ ਖੀਰ ਜਦੋਂ ਰਹਿ ਗਈ, ਉਹ ਮੰਗਤੇ ਨੇ ਦੂਜੇ ਮੰਗਤੇ ਨੂੰ ਦੇਤੀ ਖੀਰ। ਕਹਿੰਦਾ ਲੈ ਤੂੰ ਵੀ ਖਾ ਲਾ, ਤੂੰ ਵੀ ਕੀ ਯਾਦ ਰੱਖੇਂਗਾ ਵੀ ਖੀਰ ਦਾ ਸਵਾਦ ਕਿਹੋ ਜਿਹਾ ਹੁੰਦਾ ਰਾਜ ਘਰਾਣੇ ਦੀ। ਅਤੇ ਦੂਜਾ ਮੰਗਤਾ ਖੀਰ ਫੜ ਲੈਂਦਾ ਤੇ ਕਹਿੰਦਾ ਮੈਂ ਬਾਅਦ ਚ ਖਾਊਂਗਾ, ਪਰ ਉਹ ਖੀਰ ਖਾਂਦਾ ਨਹੀਂ, ਉਹ ਖੀਰ ਘਰੇ ਲੈ ਜਾਂਦਾ। ਜਿਹੜਾ ਦੂਜਾ ਮੰਗਤਾ ਹੁੰਦਾ ਉਹ ਘਰੇ ਜਾ ਕੇ ਉਹ ਖੀਰ ਪੀ ਲੈਂਦਾ। ਤੇ ਜਦੋਂ ਖੀਰ ਪੀਂਦਾ, ਕਟੋਰਾ ਤਾਂ ਵਿਹਲਾ ਹੋ ਜਾਂਦਾ, ਉਹ ਦੇਖਦਾ ਐਂਡ ਤੇ ਸੋਨੇ ਦੇ ਸਿੱਕੇ ਹੁੰਦੇ ਆ ਤੇ ਸੋਨੇ ਦੇ ਸਿੱਕੇ ਲੈ ਕੇ ਖੁਸ਼ ਹੁੰਦਾ ਤੇ ਰੱਬ ਦਾ ਧੰਨਵਾਦ ਕਰਦਾ। ਉਦੋਂ ਬਾਅਦ ਉਹ ਮੰਗਤਾ ਕਦੇ ਵੀ ਉਸ ਮੰਦਿਰ ਦੇ ਬਾਹਰ ਨਹੀਂ ਆਉਂਦਾ, ਬਸ ਉਹ ਮੱਥਾ ਟੇਕਣ ਆਉਂਦਾ ਤੇ ਰੱਬ ਦਾ ਸ਼ੁਕਰਗੁਜ਼ਾਰ ਕਰਨ ਆਉਂਦਾ। ਫਿਰ ਕੁਝ ਦਿਨਾਂ ਬਾਅਦ ਰਾਜਾ ਉਸ ਮੰਦਿਰ ਦੇ ਵਿੱਚ ਫੇਰ ਆਉਂਦਾ ਅਤੇ ਜਦੋਂ ਉਹਨੂੰ ਗੱਲ ਸੁਣਨ ਨੂੰ ਮਿਲਦੀ ਹੈ ਵੀ ਇਹ ਤਾਂ ਉਲਟਾ ਹੋ ਗਿਆ, ਮੈਂ ਤਾਂ ਇਸ ਮੰਗਤੇ ਵਾਸਤੇ ਸਿੱਕੇ ਭੇਜੇ ਸੀ, ਪਰ ਉਹ ਤਾਂ ਦੂਜੇ ਦੇ ਹਿੱਸੇ ਆ ਗਏ।
ਤੇ ਉਸ ਮੰਗਤੇ ਨੂੰ ਵੀ ਪਤਾ ਲੱਗਾ ਕਿ ਰੱਬ ਹੈਗਾ। ਰੱਬ, ਜਿਹੜਾ ਬੰਦਾ ਰੱਬ ਤੋਂ ਮੰਗਦਾ, ਉਹਨੂੰ ਰੱਬ ਦਿੰਦਾ ਹੀ ਹੈ। ਰਾਜਾ ਉਸ ਮੰਗਤੇ ਨੂੰ ਕਹਿੰਦਾ ਕਿ ਮੈਂ ਤੇਰੇ ਵਾਸਤੇ ਭੇਜੇ ਸੀ, ਪਰ ਉਹ ਜੇ ਉਹਦੀ ਕਿਸਮਤ 'ਚ ਸੀ ਤਾਂ ਉਸੇ ਨੂੰ ਹੀ ਮਿਲ ਗਏ। ਤਾਂ ਉਸ ਤੋਂ ਬਾਅਦ ਉਹ ਰਾਜੇ ਨੂੰ ਵੀ ਇਹ ਚੀਜ਼ ਸਮਝ ਆਉਂਦੀ ਹੈ ਕਿ ਜਿਹੜਾ ਰੱਬ ਹੈ, ਉਹ ਜੋ ਕਰਦਾ ਹੈ, ਉਹ ਆਪਾਂ ਕਿੰਨੀ ਕੋਸ਼ਿਸ਼ ਕਰ ਲਈਏ, ਉਹਨੇ ਕਰ ਹੀ ਦੇਣਾ। ਸੋ ਦੋਸਤੋ, ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ, ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦਾ ਹੱਲ ਨਹੀਂ ਹੋ ਰਿਹਾ, ਕਿਸੇ ਚੀਜ਼ ਦਾ ਸੋਲੂਸ਼ਨ ਨਹੀਂ ਹੋ ਰਿਹਾ, ਤਾਂ ਉਸ ਰੱਬ ਤੇ ਛੱਡੋ, ਅਰਦਾਸ ਕਰੋ, ਪਰ ਆਪਦਾ ਕਰਮ ਕਰਦੇ ਰਹੋ। ਕਈ ਵਾਰੀ ਰੱਬ ਛੋਟੇ ਤੋਂ ਛੋਟੇ ਰਸਤੇ ਦੇ ਵਿੱਚੋਂ ਵੀ ਆਪਣੇ ਲਈ ਰਸਤਾ ਕੱਢ ਦਿੰਦਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਤਦ ਤੱਕ ਲਈ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।